ਮੈਂ ਖਡੂਰ ਸਾਹਿਬ ਦੇ ਜਿਤਨੇ ਵੀ ਸੱਜਣ ਹਨ ਭੈਣ ਭਰਾ ਹਨ ਉਹਨਾਂ ਨੂੰ ਬੇਨਤੀ ਹੈ ਕਿ ਹੁਣ ਬਹੁਤ ਸੁਨਹਿਰੀ ਮੌਕਾ ਦਿੱਤਾ ਰੱਬ ਨੇ 골ਡਨ ਚਾਂਸ ਦਿੱਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਾਂ ਐਮਪੀ ਦੀ ਸੀਟ ਤੇ ਉਹਨਾਂ ਨੇ ਲੜਨਾ ਹੈ ਚੋਣ ਜਿਤਾਈਏ ਹਕੂਮਤਾਂ ਸਿੱਖਾਂ ਨਾਲ ਘੱਟ ਗਿਣਤੀਆਂ ਨਾਲ ਟੱਕਾ ਕਰਦੀਆਂ ਆਈਆਂ ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਕੇ ਐਮਪੀ ਬਣ ਕੇ ਸਭਾ 'ਚ ਜਾਂਦੇ ਆ ਪਾਰਲੀਮੈਂਟ ਵਿੱਚ ਜਾਂਦੇ ਆ ਤੇ ਉੱਥੇ ਠੋਕ ਵਜਾ ਕੇ ਉਹ ਆਪਣੇ ਹੱਕ ਸੱਚ ਦੀ ਗੱਲ ਕਰਨਗੇ ਵਾਇਗੁਰੂ ਜੀ ਕਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਮੈਂ ਖਡੂਰ ਸਾਹਿਬ ਦੇ ਜਿਤਨੇ ਵੀ ਸੱਜਣ ਹਨ ਭੈਣ ਭਰਾ ਹਨ ਉਹਨਾਂ ਨੂੰ ਬੇਨਤੀ ਹੈ ਕਿ ਹੁਣ ਬਹੁਤ ਸੁਨਹਿਰੀ ਮੌਕਾ ਦਿੱਤਾ ਰੱਬ ਨੇ 골ਡਨ ਚਾਂਸ ਦਿੱਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਾਂ ਐਮਪੀ ਦੀ ਸੀਟ ਤੇ ਉਹਨਾਂ ਨੇ ਲੜਨਾ ਹੈ ਚੋਣ ਜਿਤਾਈਏ ਤੇ ਹੁਣ ਮੌਕਾ ਆ ਗੁਰੂ ਦੇ ਸਿੰਘਾਂ ਦੀ ਜਿਹੜਾ ਜੁਰਤ ਨਾਲ ਗੱਲ ਕਰਨ ਵਾਲਾ ਸਿੰਘ ਹੈ ਤੇ ਜੀਐਮਪੀ ਬਣਿਆ ਤੇ ਗਵਰਨਮੈਂਟ ਦੀਆਂ ਅੱਖਾਂ ਚੱਖਾਂ ਪਾ ਕੇ ਹਕੂਮਤਾਂ ਦੀਆਂ ਅੱਖਾਂ ਚੱਖਾਂ ਪਾ ਕੇ ਗੱਲ ਕਰਨ ਵਾਲਾ ਟੇਬਲ ਟॉक ਕਰਨ ਵਾਲਾ ਔਰ ਉਹਨਾਂ ਦੀ ਮਤ ਵਿੱਚ ਜੋ ਸਾਰੀ ਗੱਲ ਸਮਝਾ ਸਕਦਾ ਹੈ ਆਨੰਦਪੁਰ ਸਾਹਿਬ ਦਾ ਮਤਾ ਪਾਣੀਆਂ ਦੇ ਚੰਡੀਗੜ੍ਹ ਦਾ ਰੌਲਾ ਹੋਰ بڑے ਮਸਲੇ ਹਨ ਜਿਹੜੇ ਤੁਹਾਨੂੰ ਪਤਾ ਹੀ ਹੈ ਗੁਲਾਮੀ ਦਾ ਅਹਿਸਾਸ ਕਰਵਾ ਰਹੇ ਆ ਇਹ ਸਾਨੂੰ ਹਕੂਮਤਾਂ ਸਿੱਖਾਂ ਨਾਲ ਘੱਟ ਗਿਣਤੀਆਂ ਨਾਲ ਟੱਕਾ ਕਰਦੀਆਂ ਆਈਆਂ ਤੇ ਜੇ ਭਾਈ ਅਮਰਪਾਲ ਸਿੰਘ ਜੀ ਜਿੱਤ ਕੇ ਐਮਪੀ ਬਣ ਕੇ ਸਭਾ 'ਚ ਜਾਂਦੇ ਆ ਪਾਰਲੀਮੈਂਟ ਵਿੱਚ ਜਾਂਦੇ ਆ ਤੇ ਉੱਥੇ ਠੋਕ ਵਜਾ ਕੇ ਉਹ ਆਪਣੇ ਹੱਕ ਸੱਚ ਦੀ ਗੱਲ ਕਰਨਗੇ ਹੁਣ ਖਡੂਰ ਸਾਹਿਬ ਵਾਲਿਓ ਸੁਨੇਹਰੀ ਮੌਕਾ ਤੇ ਜੇ ਹੁਣ ਮੌਕਾ ਖੰਜਾ ਲਿਆ ਤੇ ਮੁੜ ਕੇ ਇਸ ਬੋਡੀ ਤੇ ਜੋ ਨਰ ਚੁੱਕ ਕੇ ਤੇ ਜੇ ਚੂਕ ਗਏ ਜਿਵੇਂ ਬੀਬੀ ਖਾਲੜਾ ਵੇਲੇ ਆਪਾਂ ਉਹਨਾਂ ਦਾ ਸਾਥ ਨਹੀਂ ਦੇ ਸਕੇ ਪਰ ਹੁਣ ਮੇਰੀ ਬੇਨਤੀ ਹੈ ਮੈਂ ਖਡੂਰ ਸਾਹਿਬ ਦੇ ਜਿਤਨੇ ਵੀ ਸੱਜਣ ਹਨ ਭੈਣ ਭਰਾ ਹਨ ਉਹਨਾਂ ਨੂੰ ਬੇਨਤੀ ਹੈ ਕਿ ਹੁਣ ਬਹੁਤ ਸੁਨਹਿਰੀ ਮੌਕਾ ਦਿੱਤਾ ਰੱਬ ਨੇ 골ਡਨ ਚਾਂਸ ਦਿੱਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਾਂ ਐਮਪੀ ਦੀ ਸੀਟ ਤੇ ਉਹਨਾਂ ਨੇ ਲੜਨਾ ਹੈ ਚੋਣ ਜਿਤਾਈਏ ਹਕੂਮਤਾਂ ਸਿੱਖਾਂ ਨਾਲ ਘੱਟ ਗਿਣਤੀਆਂ ਨਾਲ ਟੱਕਾ ਕਰਦੀਆਂ ਆਈਆਂ ਆ ਤੇ ਜੇ ਭਾਈ ਅਮਰਤਪਾਲ ਸਿੰਘ ਜੀ ਜਿੱਤ ਕੇ ਐਮਪੀ ਬਣ ਕੇ ਸਭਾ 'ਚ ਜਾਂਦੇ ਆ ਪਾਰਲੀਮੈਂਟ ਵਿੱਚ ਜਾਂਦੇ ਆ ਤੇ ਉੱਥੇ ਠੋਕ ਵਜਾ ਕੇ ਉਹ ਆਪਣੇ ਹੱਕ ਸੱਚ ਦੀ ਗੱਲ ਕਰਨਗੇ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਗ੍ਰਿਫਤ ਤੇ ਮੈਂ ਖਡੂਰ ਸਾਹਿਬ ਦੇ ਜਿਤਨੇ ਵੀ ਸੱਜਣ ਹਨ ਭੈਣ ਭਰਾ ਹਨ ਉਹਨਾਂ ਨੂੰ ਬੇਨਤੀ ਹੈ ਕਿ ਹੁਣ ਬਹੁਤ ਸੁਨਹਿਰੀ ਮੌਕਾ ਦਿੱਤਾ ਰੱਬ ਨੇ 골ਡਨ ਚਾਂਸ ਦਿੱਤਾ ਹੈ ਕਿ ਭਾਈ ਅਮਰਤਪਾਲ ਸਿੰਘ ਜੀ ਨੂੰ ਆਪਾਂ एमपी ਦੀ ਸੀਟ ਤੇ ਉਹਨਾਂ ਨੇ ਲੜਨਾ ਹੈ ਚੋਣ ਜਿਤਾਈਏ ਤੇ ਹੁਣ ਮੌਕਾ ਆ ਗੁਰੂ ਦੇ ਸਿੰਘਾਂ ਦੀ ਜਿਹੜਾ ਜੁਰਤ ਨਾਲ ਗੱਲ ਕਰਨ ਵਾਲਾ ਸਿੰਘ ਹੈ ਤੇ ਜੇ ਐਮਪੀ ਬਣਿਆ ਤੇ ਗਵਰਨਮੈਂਟ ਦੀਆਂ ਅੱਖਾਂ ਚੱਖਾਂ ਪਾ ਕੇ ਹਕੂਮਤਾਂ ਦੀਆਂ ਅੱਖਾਂ ਚੱਖਾਂ ਪਾ ਕੇ ਗੱਲ ਕਰਨ ਵਾਲਾ ਟੇਬਲ ਟॉक ਕਰਨ ਵਾਲਾ ਔਰ ਉਹਨਾਂ ਦੀ ਮਤ ਵਿੱਚ ਜੋ ਸਾਰੀ ਗੱਲ ਸਮਝਾ ਸਕਦਾ ਹੈ ਆਨੰਦਪੁਰ ਸਾਹਿਬ ਦਾ ਮਤਾ ਪਾਣੀਆਂ ਦੇ ਚੰਡੀਗੜ੍ਹ ਦਾ ਰੌਲਾ ਹੋਰ بڑے ਮਸਲੇ ਹਨ ਜਿਹੜੇ ਤੁਹਾਨੂੰ ਪਤਾ ਹੀ ਹੈ ਗੁਲਾਮੀ ਦਾ ਅਹਿਸਾਸ ਕਰਵਾ ਰਹੇ ਆ ਇਹ ਸਾਨੂੰ ਹਕੂਮਤਾਂ ਸਿੱਖਾਂ ਨਾਲ ਕੱਟ ਗਿਣਤੀਆਂ ਨਾਲ ਟੱਕਾ ਕਰਦੀਆਂ ਆਈਆਂ ਤੇ ਜੇ ਭਾਈ ਅਮਰਪਾਲ ਸਿੰਘ ਜੀ ਜਿੱਤ ਕੇ ਐਮਪੀ ਬਣ ਕੇ ਸਭਾ 'ਚ ਜਾਂਦੇ ਆ ਪਾਰਲੀਮੈਂਟ ਵਿੱਚ ਜਾਂਦੇ ਆ ਤੇ ਉੱਥੇ ਠੋਕ ਵਜਾ ਕੇ ਉਹ ਆਪਣੇ ਹੱਕ ਸੱਚ ਦੀ ਗੱਲ ਕਰਨਗੇ ਹੁਣ ਖਡੂਰ ਸਾਹਿਬ ਵਾਲਿਓ ਸੁਨੇਹਰੀ ਮੌਕਾ ਤੇ ਜੇ ਹੁਣ ਮੌਕਾ ਖੰਜਾ ਲਿਆ ਤੇ ਮੁਰਕੇ ਇਸ ਬਾਡੀ ਤੇ ਜੋ ਨਰ ਚੁੱਕ ਕੇ ਤੇ ਜੇ ਚੁੱਕ ਗਏ ਜਿਵੇਂ ਬੀਬੀ ਖਾਲੜਾ ਵੇਲੇ ਆਪਾਂ ਉਹਨਾਂ ਦਾ ਸਾਥ ਨਹੀਂ ਦੇ ਸਕੇ ਪਰ ਹੁਣ ਮੇਰੀ ਬੇਨਤੀ ਹੈ